ਪੀਰ ਬਾਬਾ ਮੁਲਾਇਮ ਸ਼ਾਹ ਜੀ ਦੇ ਮੇਲੇ ਤੇ ਪਹੁੰਚ ਰਹੇ ਅਮਰ ਅਰਸ਼ੀ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਸਰਦਾਰ ਸਰਵਣ ਸਿੰਘ ਫੌਜੀ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ ਚ ਪੈਂਦੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਵੱਲੋਂ ਵਰਸਾਏ ਇਤਿਹਾਸਿਕ ਨਗਰ ਚੋਹਲਾ ਸਾਹਿਬ ਵਿਖੇ ਸਾਲਾਨਾ ਸੱਭਿਆਚਾਰਕ ਜੋੜ ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਅਤੇ ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਨਾਲ ਮਿਤੀ ਸਤਾਈ ਜੂਨ ਦੋ ਹਜ਼ਾਰ ਚੌਵੀ ਦਿਨ ਵੀਰਵਾਰ ਨੂੰ ਮੁੱਖ ਸੇਵਾਦਾਰ ਬਾਬਾ ਰਾਜੂ ਸਿੰਘ ਜੀ ਦੀ ਦੇਖ ਰੇਖ ਹੇਠ ਪੀਰ ਬਾਬਾ ਮੁਲਾਇਮ ਸ਼ਾਹ ਜੀ ਦੇ ਦਰਬਾਰ ਤੇ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪਹੁੰਚ ਰਹੇ ਪੰਜਾਬ ਦੇ ਮਸ਼ਹੂਰ ਕਲਾਕਾਰ ਅਮਰ ਅਰਸ਼ੀ ਅਤੇ ਬੀਬਾ ਨਰਿੰਦਰ ਜੋਤ ਅਤੇ ਹੋਰ ਵੀ ਕਲਾਕਾਰ ਜਿਵੇਂ ਕਿ ਨਿਸ਼ਾਨ ਲਾਡਲਾ ਆਪਣਾ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਇਲਾਕਾ ਨਿਵਾਸੀ, ਨਗਰ ਨਿਵਾਸੀ ਅਤੇ ਦੇਸ਼ਾਂ ਵਿਦੇਸ਼ਾਂ ਦੀਆਂ ਐਨ ਆਰ I ਸੰਗਤਾਂ ਨੂੰ ਬੇਨਤੀ ਹੈ, ਪੀਰ ਬਾਬਾ ਜੀ ਦੇ ਮੇਲੇ ਵਿੱਚ ਪਹੁੰਚ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਪੀਰ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਮੇਲਾ ਜੀ Singha Tv ਤੇ ਲਾਈਵ ਦੇਖੋ। ਦੱਸ ਰਹੇ ਹਨ ਬਲਵਿੰਦਰ ਸਿੰਘ ਲਾਡੀ ਠੇਕੇਦਾਰ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਬਲਬੀਰ ਸਿੰਘ ਲਾਡੀ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਅੱਜ ਆਪਾਂ ਕਿਹੜੇ ਦਰਬਾਰ ਤੇ ਖੜੇ ਹਾਂ ਜੋ ਪ- ਪਿੱਛੇ ਮਹਾਂਪੁਰਖਾਂ ਪੀਰਾਂ ਦਾ ਦਰਬਾਰ ਹੈ?
ਇਹ ਪੀਰ ਬਾਬਾ ਮੁਲਾਇਮ ਸ਼ਾਹ ਜੀ।
ਪੀਰ ਬਾਬਾ ਮੁਲਾਇਮ ਸ਼ਾਹ ਜੀ।
ਮੁਲਾਇਮ ਸ਼ਾਹ ਜੀ।
ਇਹ ਕਿਵੇਂ ਸੰਗਤਾਂ ਇਕੱਠ ਹੋਇਆ ਹੈ, ਕਿੰਨੀ ਤਰੀਕ ਨੂੰ ਮੇਲਾ ਹੈ?
ਇਹ ਸਤਾਈ ਜੂਨ ਨੂੰ ਮਨਾਉਣੇ ਆ ਜੀ।
ਇਹ ਕੱਲ ਰੋਜ਼ ਨੂੰ ਮੇਲਾ ਹੈ।
ਹਾਂਜੀ, ਕੱਲ੍ਹ
ਅੱਜ ਸੇਵਾਦਾਰੀ ਨੇ ਇਕੱਠੇ ਹੋਏ, ਇਹ ਸਾਰੀਆਂ ਸੇਵਾਵਾਂ ਕਰ ਰਹੇ ਆ।
ਹਾਂਜੀ ਹਾਂਜੀ।
ਤੇ ਆਪਣੇ ਵੱਲੋਂ ਸੰਗਤਾਂ ਨੂੰ ਅੱਜ ਸੱਦਾ ਦੇਣਾ ਚਾਹੋ ਕੱਲ ਆਉਣ ਸੰਬੰਧਿਤ?
ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਕਿ ਉਹ ਮੋਂਗਾ ਪਹੁੰਚੋ ਤੇ ਸੇਵਾ ਦੇ ਵਿੱਚ ਦੂਜਾ ਵੱਧ ਚੜ੍ਹ ਕੇ ਹਿੱਸਾ ਪਾਓ।
ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਇਹ ਕਹਿਣਾ ਚਾਹੁੰਦੇ ਆ। ਹੋਰ ਕੋਈ ਵੀਰ ਮੇਰਾ ਬਾਬਾ ਜੀ ਦੱਸਣਾ ਚਾਹੋ ਆਪਣੇ ਵੱਲੋਂ ਵਿਚਾਰ?
ਬਿਲਕੁਲ ਕਰੋ ਗਾੜੀ।
ਅਹ ਇਹ ਜਕਾਰਾ ਲਾਉਣਾ ਚਾਹੋਗੇ ਪੀਰਾਂ ਦਾ?
ਹਾਂਜੀ ਹਾਂਜੀ।
ਪੀਰ ਬਾਬੇ ਮੁਲਾਇਮ ਸ਼ਾਹ ਦਾ ਜੈਕਾਰਾ ਹੀ ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪੀਰ ਮੁਲਾਇਮ ਸ਼ਾਹ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਪੰਜ ਤਨ ਪੰਜ ਨਾਰਾ ਹੱਕ ਅਲੀ।
ਹੱਕ ਅਲੀ ਅਲੀ।
ਜੈਕਾਰਾ ਬਾਬੇ ਮੁਲਾਇਮ ਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਪੂ ਮੁਲਾਇਮ ਸ਼ਾਹ ਜੀ ਦੇ ਨਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਬਾਪੂ ਮੁਲਾਇਮ ਸ਼ਾਹ ਜੀ ਦੇ ਨਾਂ ਦਾ। ਬੋਲ ਸਾਚੇ ਦਰਬਾਰ ਕੀ ਜੈ।
ਅੱਛਾ ਵੀਰ ਜੀ, ਸਾਡੇ ਚੈਨਲ ਆਪਣੀ ਤਿਆਰ ਤੇ ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਫਤਿਹ।
ਜੀ ਸਿੰਘਾ ਟੀਮ ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, ਜੀ Singha Tv ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ programme full H D live ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌ ਤੇਰਾਂ।